ਅਸੀਂ ਉਹਨਾਂ ਨੂੰ 7.5 ਲੱਖ ਦਿੱਤਾ। 7 ਲੱਖ ਉਹਨਾਂ ਨੇ ਕੈਸ਼ ਲਿਆ ਜੀ ਤੇ ਬਾਕੀ ਅਕਾਊਂਟ ਵਗੈਰਾ 'ਚ ਪਵਾਏ ਜੀ। ਦਾ ਕੋਈ ਪ੍ਰੂਫ ਤੇ ਨਹੀਂ ਸਾਡੇ ਕੋਲ, ਪਰ ਇਹ ਬੰਦੇ ਨੂੰ ਅਸੀਂ ਜਾਣਦੇ ਕਿਉਂਕਿ ਇਹਨੇ ਹੀ ਸਾਰੀ ਗੱਲਬਾਤ ਕਰਵਾਈ ਹੈ। ਕਰਵਾਏ ਮੈਡੀਕਲ ਵਗੈਰਾ ਸਭ ਕੁਝ ਕਰਾਇਆ, ਵੈਰੀਫਿਕੇਸ਼ਨ ਵਗੈਰਾ ਕਰਵਾਤੀ ਸਭ ਕੁਝ। ਕਹਿ ਤੇ ਇੱਦਾਂ ਸਾਰਾ ਸਾਨੂੰ ਗਏ ਸੀ ਕਿ ਤੁਹਾਨੂੰ ਬਿਲਕੁਲ ਜੋਬ ਮਿਲ ਜੇਗੀ, ਇਹ ਉਹ ਲਾਰੇ ਲਾਉਂਦੇ ਰਹੇ ਆ। ਨਾਲ ਗਏ ਸਾਡੇ ਉੱਥੇ ਗੱਡੀ ਦੇ ਵਿੱਚ ਵੀ ਇਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ। ਸੀਪੀ ਸਰ ਨੂੰ ਵੀ ਕੰਪਲੇਂਟ ਕੀਤੀ ਸੀ ਜਿਹੜੀ ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ। ਹੋਰ ਰਿਲੇਟਡ ਉਹਨਾਂ ਨੇ ਫਿਰ ਵੂਮਨ ਸੈੱਲ 'ਚ ਭੇਜ ਦਿੱਤੀ ਸਾਡੀ ਰਿਪੋਰਟ। ਉਹ ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਕਹਿ ਮਤਲਬ ਪਹਿਲੇ ਤੇ ਕਿੰਨੇ ਦਿਨਾਂ ਤੋਂ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਹੇ। ਕਹਿ ਦਿੰਦੇ ਕਿ ਤੁਹਾਡਾ ਇਕੱਲਿਆਂ ਦਾ ਕੇਸ ਨਹੀਂ ਹੈਗਾ, ਸਾਡੇ ਕੋਲ ਹੋਰ ਵੀ ਕੰਮ ਹੈਗੇ ਆ, ਤੁਸੀਂ ਬਾਰ-ਬਾਰ ਪਰੇਸ਼ਾਨ ਨਾ ਆ ਕੇ ਕਰਿਆ ਕਰੋ, ਜਦੋਂ ਕੋਈ ਗੱਲ ਹੋਏਗੀ ਆਪਾਂ ਆਪੇ ਬੁਲਾ ਲਾਂਗੇ ਤੁਹਾਨੂੰ। ਸਰ, ਐਕਚੁਅਲੀ ਮੈਂ ਨਾ ਜੋਬ ਦੇ ਮਤਲਬ ਫਾਰਮ ਭਰੇ ਹੋਏ ਸੀ ਤੇ ਇੱਕ ਸੰਦੀਪ ਸਿੰਘ ਨਾਮ ਦਾ ਬੰਦਾ ਆਇਆ ਸਾਡੇ ਕੋਲ, ਪਾਪਾ ਦੇ ਕੋਲ, ਤੇ ਉਹ ਕਹਿੰਦਾ ਕਿ ਜੋਬ ਵਾਸਤੇ ਜੇ ਤੁਹਾਨੂੰ ਕੋਈ ਮਤਲਬ ਉਹਨਾਂ ਨੇ ਆਪਣੇ ਕੋਲੋਂ ਗੱਲ ਕੀਤੀ ਕਿ ਜੋਬ ਦੀ ਲੋੜ ਹੈ ਤੇ ਸਾਡੇ ਕੋਲ ਕੋਈ ਹੈਗਾ ਅਫਸਰ, ਤੁਸੀਂ ਕਹੋਗੇ ਤਾਂ ਅਸੀਂ ਤੁਹਾਨੂੰ ਜੋਬ ਦਵਾ ਦਿੰਦੇ ਹਾਂ।
ਕਿਹੜੇ ਡਿਪਾਰਟਮੈਂਟ?
ਰੇਲਵੇ ਡਿਪਾਰਟਮੈਂਟ 'ਚ। ਹਾਂਜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਗੱਲਬਾਤ ਕਰਦੇ ਪਹਿਲੇ ਸਾਨੂੰ ਕਿਹਾ ਕਿ ਜਦੋਂ ਤੁਹਾਡੀ ਜੋਬ ਅਸੀਂ ਦਵਾ ਦਾਂਗੇ, ਉਸ ਤੋਂ ਬਾਅਦ ਹੀ ਸਾਰੇ ਪੈਸਾ ਪੂਸਾ ਜੋ ਵੀ ਹੈਗਾ ਬਾਅਦ ਵਿੱਚ ਲਵਾਂਗੇ। ਪਰ ਹੌਲੀ ਹੌਲੀ ਉਹਨਾਂ ਨੇ ਪੈਸੇ ਮੰਗਣੇ ਸਟਾਰਟ ਕਰਤੇ, ਇਹ ਕੰਮ ਲਈ, ਇਹ ਕੰਮ ਲਈ, ਹੌਲੀ ਹੌਲੀ ਕਰਦੇ ਆ ਤੇ ਉਹਨਾਂ ਨੇ ਸਾਰੀ ਪੇਮੈਂਟ ਸਾਡੇ ਕੋਲ ਲੈ ਲਈ ਐਡਵਾਂਸ ਹੀ ਔਰ ਸਾਨੂੰ ਜੋਬ ਵੀ ਨਹੀਂ ਦਵਾਈ।
ਕਿੰਨੇ ਪੈਸੇ ਦੀ ਗੱਲ ਹੋਈ?
7 ਲੱਖ, 7, 7.5 ਲੱਖ ਦੀ ਗੱਲ ਹੋਈ ਸੀ।
7 ਲੱਖ ਚ ਨੌਕਰੀ ਕਿੱਥੇ ਲਵਾਉਣਾ, ਕੀ ਪੋਸਟ ਕੀ ਲਵਾਉਣੀ?
ਪੋਸਟ ਉਹਨਾਂ ਨੇ ਟੀਟੀ ਦੀ ਕਿਹਾ ਸੀ।
ਠੀਕ ਹੈ, 7 ਲੱਖ ਰੁਪਏ ਚ?
ਹਾਂਜੀ।
ਤੇ ਤੁਸੀਂ ਕਿੰਨੇ ਪੈਸੇ ਦਿੱਤੇ?
ਅਸੀਂ ਉਹਨਾਂ ਨੂੰ 7.5 ਲੱਖ ਦਿੱਤਾ। 7 ਲੱਖ ਉਹਨਾਂ ਨੇ ਕੈਸ਼ ਲਿਆ ਜੇ ਤੇ ਬਾਕੀ ਅਕਾਊਂਟ ਵਗੈਰਾ 'ਚ ਪਵਾਏ ਜੀ। 7.5 ਹੀ, ਸੌਰੀ, ਹਾਂਜੀ, ਲਈ ਹੈ, ਮਤਲਬ 50 ਪਹਿਲੇ ਲੈ ਲਿਆ ਸੀ, ਬਾਕੀ ਹੌਲੀ ਹੌਲੀ ਕਦੀ 2 ਲੱਖ ਦੇ ਦਿਓ, ਕਦੀ 1 ਲੱਖ ਦੇ ਦਿਓ, ਕਦੀ 3 ਲੱਖ ਦੇ ਦਿਓ।
ਮੈਮ, ਜਿਹੜੀ ਤੁਸੀਂ ਪੇਮੈਂਟ ਦਿੱਤੀ ਉਹਦਾ ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂਜੀ, ਪ੍ਰੂਫ ਸਾਡੇ ਕੋਲ ਜਿਹੜੇ ਕੈਸ਼ ਲਏ ਉਹਦਾ ਤੇ ਤੁਹਾਨੂੰ ਪਤਾ ਕੋਈ ਪ੍ਰੂਫ ਅਸੀਂ ਮਤਲਬ ਹੈਗਾ, ਬੈਂਕ ਚੋਂ ਕਢਵਾਈ, ਉਸ ਚੀਜ਼ ਦਾ ਸਾਡੇ ਕੋਲ ਪ੍ਰੂਫ ਹੈ ਕਿ ਅਸੀਂ ਫੋਟੋ ਵਗੈਰਾ ਰੱਖੀ ਹੋਈ ਹੈ ਸਾਰੇ ਜਿਹੜੇ ਕਢਵਾਏ ਹੈ।
ਤੁਸੀਂ ਕਹਿ ਰਹੇ ਉਹਨਾਂ ਨੂੰ ਗੂਗਲ ਪੇ ਵੀ ਕੀਤੀ ਉਹਦੇ?
ਹਾਂਜੀ, ਗੂਗਲ ਪੇ ਉਹਨਾਂ ਨੇ ਲਾਸਟ ਵਿੱਚ ਸਾਡੇ ਕੋਲ ਕਰਵਾਏ ਆ। ਉਹ ਵੀ ਕਹਿੰਦੇ ਸੀ ਕਿ ਤੁਹਾਡਾ ਟੈਬਲੇਟ ਲੈਣਾ ਤੁਹਾਡੇ ਕੋਲੋਂ, ਤੁਹਾਨੂੰ ਲੈ ਕੇ ਦੇਣਾ, ਸੌਰੀ, ਉਹਦੇ ਵਾਸਤੇ ਉਹਨਾਂ ਨੇ ਪੇਮੈਂਟ ਲਾਸਟ ਵਿੱਚ ਐਂਡ ਤੇ ਕਰਵਾਈ ਸੀ ਟੈਬਲੇਟ ਵਾਸਤੇ।
ਕਿੰਨੇ ਟਾਈਮ ਪਹਿਲਾਂ ਦੀ ਇਹ ਗੱਲ ਹੈ?
ਇਹ ਅਪ੍ਰੈਲ ਮਹੀਨੇ ਦੀ ਹੈਗੀ ਜੀ ਗੱਲ।
ਉਦੋਂ ਤੋਂ ਲੈ ਕੇ ਤੁਹਾਨੂੰ ਲਾਰਾ ਲੱਪਾ ਲਾਈ ਰੱਖਿਆ?
ਹਾਂਜੀ, ਉਦੋਂ ਤੋਂ ਨਹੀਂ, ਅਪ੍ਰੈਲ ਤੋਂ ਵੀ ਪਹਿਲੇ। ਐਕਚੁਅਲੀ ਪਹਿਲਾਂ ਇਹਨਾਂ ਨੇ ਸਾਡੀ ਕਰਵਾਏ ਮੈਡੀਕਲ ਵਗੈਰਾ ਸਭ ਕੁਝ ਕਰਾਇਆ, ਵੈਰੀਫਿਕੇਸ਼ਨ ਵਗੈਰਾ ਕਰਵਾਤੀ ਸਭ ਕੁਝ। ਮਤਲਬ ਕਹਿ ਤੇ ਇੱਦਾਂ ਸਾਰਾ ਸਾਨੂੰ ਗਏ ਸੀ ਕਿ ਤੁਹਾਨੂੰ ਬਿਲਕੁਲ ਜੋਬ ਮਿਲ ਜੇਗੀ, ਇਹ ਉਹ ਲਾਰੇ ਲਾਉਂਦੇ ਰਹੇ ਆ। ਉਸ ਤੋਂ ਬਾਅਦ ਸਾਨੂੰ ਇੱਕ ਦਿਨ ਜਿਸ ਦਿਨ ਪੇਮੈਂਟ ਕਰਨੀ ਸੀ, ਲਾਸਟ ਪੇਮੈਂਟ ਕੀਤੀ, ਸਾਨੂੰ ਲੈ ਕੇ ਗਏ ਉੱਥੇ ਕਪੂਰਥਲੇ, ਨਾਲ ਗਏ ਸਾਡੇ। ਉੱਥੇ ਗੱਡੀ ਦੇ ਵਿੱਚ ਵੀ ਇਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ ਔਰ ਮੈਂ ਰੌਲਾ ਰੱਪਾ ਪਾ ਕੇ ਉਹਦੇ ਵਿੱਚ ਬਾਅਦ ਵਿੱਚ ਗੱਡੀ ਤੋਂ ਉਤਰ ਗਈ ਬਾਹਰ। ਪਾਪਾ ਮੇਰੇ ਵੀ ਨਾਲ ਸੀ, ਬਟ ਉਹ ਗਏ ਹੋਏ ਸੀ ਬਾਹਰ ਦੁਕਾਨ ਤੋਂ ਕੁਝ ਲੈਣ ਵਾਸਤੇ।
ਜਦੋਂ ਨੌਕਰੀ ਦੀ ਗੱਲ ਕੀਤੀ ਰੇਲਵੇ ਦੇ ਵਿੱਚ, ਕਿਸੇ ਰੇਲਵੇ ਦੇ ਅਧਿਕਾਰੀ ਦੇ ਨਾਲ, ਕਿਸੇ ਬੰਦੇ ਨਾਲ ਮੇਲ ਮਿਲਾਪ ਹੋਇਆ ਜਿਹਨਾਂ ਮਿਲਾਇਆ ਹੋਵੇ ਕਿ ਹਾਂ ਵੀ ਪੈਸੇ ਲੈ ਕੇ ਬੰਦਾ
ਹਾਂਜੀ, ਇਹਨਾਂ ਨੇ ਲਾਸਟ ਪੇਮੈਂਟ ਜਦੋਂ ਸਾਡੀ ਹੋਈ ਹੈ ਕਪੂਰਥਲੇ ਦੇ ਵਿੱਚ, ਉਦੋਂ ਇਹਨਾਂ ਨੇ, ਇਹਨਾਂ ਦੇ ਨਾਲ ਤਿੰਨ ਚਾਰ ਬੰਦੇ ਹੋਰ ਹੈਗੇ ਸੀ, ਉਹਨਾਂ ਦਾ ਨਾਮ ਤੇ ਮੈਨੂੰ ਪਤਾ ਨਹੀਂ ਹੁਣ ਉਹਨਾਂ ਨੇ ਸਹੀ ਦੱਸਿਆ ਕਿ ਗਲਤ, ਪਰ ਉਹਨਾਂ ਵਿੱਚੋਂ ਇੱਕ ਬੰਦਾ ਮੁਲਾਜ਼ਮ ਸੀ ਔਰ ਤਿੰਨ ਬੰਦੇ ਉਹ ਕਹਿੰਦੇ ਅਸੀਂ ਰੇਲਵੇ ਦੇ ਅਫਸਰ ਹੀ ਹੈਗੇ ਆ।
ਪਰ ਜੇ ਤੁਸੀਂ ਨਾਮ ਨਹੀਂ ਸ਼ੋਰ ਕਰ ਸਕਦੇ ਤੇ ਇਸ ਤਰ੍ਹਾਂ ਕਿਸ ਤਰ੍ਹਾਂ ਸ਼ੋਰ ਕਰ ਸਕਦੇ ਰੇਲਵੇ ਦੇ ਮੁਲਾਜ਼ਮ ਹੀ ਹੋਣਗੇ ਉਹ? ਉਹ ਵੀ ਗਲਤ ਹੋ ਸਕਦੇ।
ਸਰ, ਉਹਨਾਂ ਨੇ ਆਪਣੀ ਨਾਮ, ਹਾਂਜੀ, ਉਹਨਾਂ ਨੇ ਆਪਣੀ ਆਇਡੈਂਟੀਟੀ ਛੁਪਾਈ ਸੀ ਨਾ, ਕੋਈ ਲਗਾਇਆ ਨਹੀਂ ਸੀ ਆਪਣਾ ਜਿਹੜਾ ਮੁਲਾਜ਼ਮ ਸੀ। ਉਸ ਤਰ੍ਹਾਂ ਆਪਣਾ ਨਾਮ ਉਹਨੇ ਸੁਖਚੈਨ ਸਿੰਘ ਦੱਸਿਆ ਸਰ।
ਤੇ ਉਹ ਕਹਿੰਦਾ ਰੇਲਵੇ 'ਚ ਮੈਂ ਮੁਲਾਜ਼ਮ ਹਾਂ?
ਹਾਂਜੀ, ਮੈਂ ਮੁਲਾਜ਼ਮ ਹਾਂ।
ਕੀ ਪੋਸਟ ਤੇ ਹੈਗਾ ਜੀ?
ਉਹ ASI ਸੀ ਸ਼ਾਇਦ ਜਾਂ ਕੁਝ, ਪਤਾ ਨਹੀਂ ਹੁਣ ਮੈਨੂੰ ਪੂਰਾ।
ਇਸ ਨੂੰ ਲੈ ਕੇ ਤੁਸੀਂ ਕੋਈ ਪੁਲਿਸ ਕੰਪਲੇਨ ਕੀਤੀ ਹੋਈ ਹੈ?
ਹਾਂਜੀ ਸਰ, ਕੰਪਲੇਨ ਵੀ ਕੀਤੀ ਹੋਈ ਹੈ, ਪਰ ਸਾਡੀ ਕੋਈ ਜ਼ਿਆਦਾ ਸੁਣਵਾਈ ਨਹੀਂ ਹੋ ਰਹੀ। ਅਸੀਂ CP sir ਨੂੰ ਵੀ ਕੰਪਲੇਨ ਕੀਤੀ ਸੀ, ਜਿਹੜੀ ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ, ਉਹ ਰਿਲੇਟਡ ਵੀ ਉਹਨਾਂ ਨੇ ਫਿਰ ਵੂਮਨ ਸੈੱਲ 'ਚ ਭੇਜਤੀ ਸਾਡੀ ਰਿਪੋਰਟ ਤੇ ਉਹ ਹਾਂਜੀ।
ਜਿਹੜੀ ਮੀਟਿੰਗ ਹੋਈ ਤੁਹਾਡੀ, ਇਹ ਅੰਮ੍ਰਿਤਸਰ ਚ ਹੋਈ ਕਿ ਅੰਮ੍ਰਿਤਸਰ ਤੋਂ ਬਾਹਰ ਹੋਈ ਹੈ?
ਹਾਂਜੀ ਸਰ, ਬਾਕੀ ਤੇ ਇੱਥੇ ਅੰਮ੍ਰਿਤਸਰ 'ਚ ਮਤਲਬ ਜਿਹੜੀ ਪੇਮੈਂਟ ਅਸੀਂ ਕੀਤੀ, ਉਹ ਉਹਨਾਂ ਨੂੰ ਕੁਛ ਘਰੇ ਵੀ ਇੱਥੇ, ਕੁਛ ਕਪੂਰਥਲੇ ਕੀਤੀ ਜਾ ਕੇ ਉੱਥੇ।
ਤੇ ਜਿਹੜਾ ਤੁਸੀਂ ਕਹਿ ਰਹੇ 7 7.5 ਲੱਖ ਰੁਪਇਆ ਦਿੱਤਾ, ਪੈਸੇ ਲੈ ਕੇ ਕੋਈ ਨੌਕਰੀ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਇਆ?
ਹਾਂਜੀ। ਸਰ, ਨੌਕਰੀ ਕੋਈ ਨਹੀਂ ਦਵਾਈ, ਬਸ ਲਾਰੇ ਲਾਉਂਦੇ ਰਹੇ। ਉਸ ਤੋਂ ਬਾਅਦ ਉਹ ਬੰਦਾ ਜਦੋਂ ਤੁਹਾਨੂੰ ਦੱਸਿਆ ਵੀ ਲਾਸਟ ਟਾਈਮ ਲਾਸਟ ਪੇਮੈਂਟ ਸੀ ਸਾਡੀ, ਜਿੱਦਣ ਸਾਨੂੰ ਨਾਲ ਲੈ ਕੇ ਗਏ, ਉੱਥੇ ਸਾਰੇ ਅਫਸਰ ਇਹਨਾਂ ਦੇ ਬੈਠੇ ਹੋਏ ਸੀ ਔਰ ਕੈਫੇ ਦੇ ਵਿੱਚ ਇਹਨਾਂ ਨੇ ਮਤਲਬ ਬੈਠੇ ਉੱਥੇ ਪੇਮੈਂਟ ਕੀਤੀ। ਉੱਥੇ ਸਾਨੂੰ ਇੰਟਰਵਿਊ ਦੇ ਬਹਾਨੇ ਬੁਲਾਇਆ ਔਰ ਉੱਥੇ ਵੀ ਇਹਨਾਂ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਆ। ਜਿਹੜੇ ਇਹਨਾਂ ਦੇ ਨਾਲ ਬੰਦੇ ਸੀ, ਉਹ ਵੀ ਮਤਲਬ ਭੱਦੇ ਮਜ਼ਾਕ, ਜਿਸ ਤਰ੍ਹਾਂ ਆਪਾਂ ਕਿਸੇ ਨਾਲ ਬੋਲਦੇ ਆ ਲੇਡੀਜ਼ ਇਕੱਲੇ ਦੇਖ ਕੇ ਇੱਦਾਂ।
ਮਹਿਲਾ ਮੰਡਲ ਤੋਂ ਤੁਹਾਨੂੰ ਬੁਲਾਇਆ ਸੀ ਉਹਨਾਂ ਨੇ?
ਹਾਂਜੀ ਸਰ, ਉਹਨਾਂ ਨੇ ਬੁਲਾਇਆ, ਪਰ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਨਹੀਂ, ਉਹ ਉੱਥੇ ਸਰ ਹੈਗੇ ASI Avtar Singh ji.
ਅੱਛਾ।
ਉਹ ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਕਹਿ ਮਤਲਬ ਪਹਿਲੇ ਤਾਂ ਕਿੰਨੇ ਦਿਨਾਂ ਤੋਂ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਹੇ। ਕਹਿ ਦਿੰਦੇ ਕਿ ਤੁਹਾਡਾ ਇਕੱਲਿਆਂ ਦਾ ਕੇਸ ਨਹੀਂ ਹੈਗਾ, ਸਾਡੇ ਕੋਲ ਹੋਰ ਵੀ ਕੰਮ ਹੈਗੇ ਆ, ਤੁਸੀਂ ਬਾਰ-ਬਾਰ ਪਰੇਸ਼ਾਨ ਨਾ ਆ ਕੇ ਕਰਿਆ ਕਰੋ, ਜਦੋਂ ਕੋਈ ਗੱਲ ਹੋਏਗੀ ਆਪਾਂ ਆਪੇ ਬੁਲਾ ਲਾਂਗੇ ਤੁਹਾਨੂੰ। ਔਰ ਸਾਨੂੰ ਬੁਲਾਉਂਦੇ ਆ, ਅੱਧਾ ਅੱਧਾ ਘੰਟਾ, ਦੋ ਦੋ ਘੰਟੇ ਬਿਠਾ ਕੇ ਫਿਰ ਵਾਪਸ ਭੇਜ ਦਿੰਦੇ ਆ।
ਤੇ ਤੁਸੀਂ ਕਹਿ ਰਹੇ ਉਹਨਾਂ ਦਾ ਫੋਨ ਵੀ ASI Avtar Singh ji ਨੂੰ ਆਉਂਦਾ ਹੈ, ਇਹ ਗੱਲ ਕਹਿ ਰਹੇ ਹੋ।
ਹਾਂਜੀ, ਉਹਨਾਂ ਨੇ ਕਿਹਾ ਕਿ ਮੈਨੂੰ ਇਹ ਉਹਨਾਂ ਦਾ ਸੰਦੀਪ ਸਿੰਘ ਦਾ ਫੋਨ ਆਉਂਦਾ ਵਾ, ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਨਾਲ ਅਗਰ ਗੱਲ ਹੁੰਦੀ ਹੈ ਤਾਂ ਤੁਸੀਂ ਉਹ ਮੁਜਰਮ ਨੂੰ ਸਾਹਮਣੇ ਕਿਉਂ ਨਹੀਂ ਬੁਲਾ ਰਹੇ? ਔਰ ਉਹਨਾਂ ਨੂੰ ਪਤਾ ਨਹੀਂ ਉਹਨਾਂ ਨੇ ਕੀ ਗੱਲਬਾਤ, ਉਹਨਾਂ ਨੇ ਪੈਸੇ ਦਿੱਤੇ ਜਾਂ ਕੀ, ਉਹਨਾਂ ਨੂੰ ਪਤਾ ਹੋਏਗਾ, ਤੇ ਉਹਨਾਂ ਦੀ ਗੱਲ ਹੀ ਕਰ ਰਹੇ ਆ। ਕਹਿੰਦੇ ਕਿ ਮੈਨੂੰ
ਤੁਸੀਂ ਸੰਦੀਪ ਸਿੰਘ ਨੂੰ ਪੈਸੇ ਦਿੱਤੇ, ਸੰਦੀਪ ਕੋਲੋਂ ਪੈਸੇ ਮੰਗਣ ਦੀ ਗੱਲ ਕੀਤੀ, ਉਹਦੇ ਕੋਲ ਪੈਸੇ ਵਾਪਸ ਮੰਗੇ ਕਿ ਹਾਂ ਵੀ ਪੈਸੇ?
ਹਾਂਜੀ ਸਰ, ਮੇਰੇ ਕੋਲ ਆਡੀਓ ਰਿਕਾਰਡਿੰਗ ਉਹਦੀਆਂ ਹੈਗੀਆਂ, ਜਦੋਂ ਜੌਬ ਨਾਲ ਰਿਲੇਟਡ ਗੱਲ ਹੁੰਦੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਅਗਰ ਤੁਸੀਂ ਕੰਮ ਨਹੀਂ ਕਰਵਾਉਣਾ ਤੇ ਸਾਨੂੰ ਦੱਸੋ, ਨਹੀਂ ਤੇ ਫਿਰ ਤੁਹਾਡੇ ਲੱਛਣ ਵੈਸੇ ਲੱਗ ਵੀ ਨਹੀਂ ਰਹੇ ਜੌਬ ਵਾਲੇ ਤੇ ਤੁਸੀਂ ਦਵਾਣੀ ਆ। ਤੇ ਅਸੀਂ ਉਹਨਾਂ ਨੂੰ ਇੱਕ ਵਾਰੀ ਮੈਂ ਕਿਹਾ ਵੀ ਕਿ ਤੁਸੀਂ ਅਗਰ ਨਹੀਂ ਕੰਮ ਕਰਵਾਇਆ ਤਾਂ ਅਸੀਂ ਫਿਰ ਆਪਣੀ ਕਾਰਵਾਈ, ਤਾਂ ਪੈਸੇ ਸਾਰੇ ਤੁਹਾਡੇ ਕੋਲ ਚੱਲ ਗਏ ਹੋਏ। ਕਹਿੰਦੇ ਕਰਵਾ ਲਓ ਜਿਹੜੀ ਕਾਰਵਾਈ ਕਰਨੀ ਤੁਸੀਂ, ਅਸੀਂ ਮਤਲਬ ਹਾਂ ਕੋਈ ਨਹੀਂ ਕੰਮ ਹੋ ਜਾਏਗਾ, ਤੁਸੀਂ ਸਾਨੂੰ ਪਰੇਸ਼ਾਨ ਨਾ ਕਰੋ ਬਾਰ-ਬਾਰ।
ਤੁਹਾਡੇ ਕੋਲ ਕੋਈ ਡਾਕੂਮੈਂਟ ਵੀ ਇਹਨਾਂ ਨੇ ਲਿੱਤੇ ਸੀ?
ਹਾਂਜੀ, ਮੇਰੇ ਓਰੀਜਨਲ ਡਾਕੂਮੈਂਟ ਇਹਨਾਂ ਦੇ ਕੋਲ ਗਏ, ਲੈ ਕੇ ਗਏ ਆ ਬਹਾਨੇ ਨਾਲ ਹੀ ਕਿ ਬਾਅਦ ਵਿੱਚ ਫਿਰ ਇਹਨਾਂ ਨੂੰ ਕੋਈ ਅਸੀਂ ਪੇਮੈਂਟ ਵਗੈਰਾ ਲਵਾਂਗੇ। ਇਹਨਾਂ ਨੇ ਮੇਰੇ ਓਰੀਜਨਲ ਡਾਕੂਮੈਂਟ ਚੰਡੀਗੜ੍ਹ ਲੈ ਗਏ, ਉੱਥੋਂ ਫਿਰ ਇਹਨਾਂ ਨੇ ਮੈਨੂੰ ਬੁਲਾਇਆ ਕਿ ਡਾਕੂਮੈਂਟ ਲੈ ਜਾਓ ਤੁਸੀਂ, ਪਰ ਉਹਨਾਂ ਨੇ ਉੱਥੇ ਜਾ ਕੇ ਫਿਰ ਸਾਨੂੰ ਕਿਹਾ ਕਿ ਪਹਿਲੇ 50,000 ਰੁਪਇਆ ਦਿਓ ਤੇ ਫਿਰ ਡਾਕੂਮੈਂਟ ਮਿਲਣਗੇ ਤੁਹਾਨੂੰ।
ਤੇ ਤੁਹਾਡੇ ਘਰ ਵੀ ਕੋਈ ਇਨਕੁਆਇਰੀ ਕਰਨ ਵਾਸਤੇ ਆਇਆ?
ਹਾਂਜੀ, ਮੇਰੇ ਘਰੇ ਆਏ। ਇਹਨਾਂ ਦੇ ਰਿਕਾਰਡਿੰਗ ਤਾਂ ਐਕਚੁਅਲੀ ਸਾਡੇ ਉਸ ਦਿਨ ਕੈਮਰੇ 'ਚ ਰਿਕਾਰਡ ਨਹੀਂ ਹੋਇਆ, ਪਰ ਇਹ ਇੱਕ ਮੁਲਾਜ਼ਮ ਸੀ ਤੇ ਦੋ ਤਿੰਨ ਜਣੇ ਹੋਰ ਔਰ ਸੰਦੀਪ ਸਿੰਘ ਸੀ।
ਤੁਹਾਨੂੰ ਕਿੱਦਾਂ ਪਤਾ ਮੁਲਾਜ਼ਮ ਹੈਗਾ ਸੀ?
ਸਰ, ਉਹਨਾਂ ਨੇ ਵਰਦੀ ਪਾਈ ਹੋਈ ਸੀ ਪੁਲਿਸ ਦੀ, ਪਰ ਹੁਣ ਉਹੀ ਤੇ ਕਹਿ ਰਹੇ ਪਤਾ ਨਹੀਂ ਉਹ ਅਸਲੀ ਸੀ ਕਿ ਨਕਲੀ ਸੀ, ਉਹ ਤੇ ਉਹਨਾਂ ਨੇ ਯੂਨੀਫਾਰਮ ਤੇ ਪਾਈ ਹੋਈ ਸੀ ਪੁਲਿਸ ਵਾਲੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਕਰ ਰਹੇ ਹਾਂ ਕਿ ਸਾਡੀ ਸੁਣਵਾਈ ਹੋਵੇ, ਸਾਨੂੰ ਪੈਸੇ ਵੀ ਦਵਾਏ ਜਾਣ ਔਰ ਜੋ ਮੇਰੇ ਨਾਲ ਬਦਤਮੀਜ਼ੀ ਕੀਤੀ ਉਸ ਚੀਜ਼ ਦੀ ਵੀ ਉਹਨਾਂ ਨੂੰ ਸਜ਼ਾ ਮਿਲੇ। ਹਾਂਜੀ ਸਰ, ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਕੋਰੇ ਕਾਗਜ਼ ਤੇ ਮੇਰੇ ਕੋਲ ਸਾਈਨ ਕਰਵਾਏ ਉੱਥੇ ਜਦੋਂ ਕਪੂਰਥਲੇ ਅਸੀਂ ਉਹਨਾਂ ਨੂੰ ਪੈਸੇ ਦੇਣ ਗਏ ਹਾਂ, ਔਰ ਮੈਂ ਇਹ ਗੱਲ ਉਹਨਾਂ ਨੂੰ ਸੰਦੀਪ ਸਿੰਘ ਨੂੰ ਕਹੀ ਵੀ ਕਿ ਤੁਸੀਂ ਕੋਰੇ ਕਾਗਜ਼ ਤੇ ਕਿਉਂ ਸਾਈਨ ਕਰਵਾ ਰਹੇ ਹੋ? ਕਹਿੰਦੇ ਕੋਈ ਗੱਲ ਨਹੀਂ, ਸਾਡੀ ਕੋਈ ਫਾਰਮੈਲਿਟੀਜ਼ ਉਹਨਾਂ ਦੀ ਹੈਗੀਆਂ, ਉਹਦੇ ਕਰਕੇ ਸਾਈਨ, ਤੁਸੀਂ ਟੈਨਸ਼ਨ ਨਾ ਲਓ ਕੋਈ। ਤੇ ਬਾਅਦ ਵਿੱਚ ਇਹਨਾਂ ਨੇ ਉਸੇ ਪੇਜ ਦੇ ਉੱਪਰ ਜਿੱਤੇ ਮਤਲਬ ਸਾਈਨ ਕਰਵਾਏ ਆ, ਖੁਦ ਆਪਣੇ ਕੋਲੋਂ ਮਤਲਬ ਕੁਛ ਨਾ ਕੁਛ ਮੈਨੂੰ ਨਹੀਂ ਮਤਲਬ ਬਣਵਾ ਲਿਆ ਹਲਫੀਆ ਬਿਆਨ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਮੈਂ ਇਹਨਾਂ ਕੋਲ ਕੋਈ ਪੈਸਾ ਨਹੀਂ ਲਿਆ ਔਰ ਅਗਰ ਕੋਈ ਜੋਬ ਇਹਨਾਂ ਨੂੰ ਨਹੀਂ ਮਿਲਦੀ ਤੇ ਫਿਰ ਮਤਲਬ ਮੇਰਾ ਇਹਨਾਂ ਨਾਲ ਰਾਜੀਨਾਮਾ ਹੋ ਗਿਆ, ਸਾਡਾ ਕੋਈ ਪੈਸੇ ਦਾ ਲੈਣ ਦੇਣ ਨਹੀਂ ਹੋਇਆ। ਹੁਣ ਤੁਸੀਂ ਦੱਸੋ, 9 ਤਰੀਕ ਨੂੰ ਪੈਸੇ ਲੈ ਕੇ 10 ਤਰੀਕ ਨੂੰ ਅਗਲੇ ਦਿਨ ਮੈਂ ਇਹਨਾਂ ਨਾਲ ਕਿਸ ਤਰ੍ਹਾਂ ਮਤਲਬ ਇਹਨਾਂ ਨਾਲ ਕਰ ਸਕਦੀ ਹਾਂ ਇਹ ਗੱਲਬਾਤ ਕਿ ਮੈਨੂੰ ਠੀਕ ਆ, ਮੈਂ ਮਤਲਬ ਮੰਨ ਗਈ ਇਸ ਗੱਲ ਨੂੰ ਕਿ ਮੈਨੂੰ ਜੋਬ ਨਹੀਂ ਮਿਲਦੀ ਤੇ ਸਾਡਾ ਮਤਲਬ ਰਾਜੀਨਾਮਾ ਹੋ ਗਿਆ ਇੱਕ ਦਿਨ ਬਾਅਦ। ਔਰ ਉਸ ਤੋਂ ਬਾਅਦ ਸਾਡੇ ਕੋਲ ਇਹ ਰਿਕਾਰਡਿੰਗ, ਅਗਲਾ ਕਹਿ ਰਿਹਾ ਕਿ 5 ਤਰੀਕ ਨੂੰ ਤੁਹਾਡੀ ਜੁਆਇਨਿੰਗ ਕਰਵਾ ਦਾਂਗੇ। ਜੇ 5 ਦੀ ਅਜੇ ਤਰੀਕ ਦੇ ਰਹੇ ਆ ਤੇ ਫਿਰ ਅਗਲੇ ਦਿਨ 10 ਤਰੀਕ ਨੂੰ ਕਿਵੇਂ ਮੈਂ ਉਹਨਾਂ ਨਾਲ ਰਾਜੀਨਾਮਾ ਕਰ ਸਕਦੀ ਇਸ ਗੱਲ ਦਾ? ਔਰ ਹੋਰ ਵੀ ਇਹਨਾਂ ਦੇ ਕਾਂਡ, ਜਿਵੇਂ ਕਿ ਇਹਨਾਂ ਨੇ ਬਹੁਤ ਲੋਕਾਂ ਨਾਲ ਠੱਗੀਆਂ, ਜਿਹਦੇ ਵਿੱਚ ਬਾਹਰ ਭੇਜਣ ਦੇ ਨਾਮ ਤੇ ਔਰ ਪੰਪ ਵਗੈਰਾ, ਜਿਸ ਤਰ੍ਹਾਂ ਤੇਲ ਵਗੈਰਾ ਪਵਾਇਆ ਵਾ, ਉਹ ਚੀਜ਼ ਵੀ ਸਾਰੇ ਸਾਡੇ ਕੋਲ ਸਬੂਤ ਇਹਨਾਂ ਦੇ ਹੈਗੇ ਆ, ਜਿਹੜੇ ਇਹਨਾਂ ਤੇ FIR ਹੋਈਆਂ ਹੋਈਆਂ ਹੈ।
ਹੁਣ ਮਤਲਬ ਕੀ ਹੈ, ਤੁਹਾਡੇ ਸਾਈਨ ਕਰਾ ਕੇ ਕਾਗਜ਼ਾਂ ਦਾ ਮਿਸਯੂਜ਼ ਕਰ ਰਹੇ?
ਹਾਂਜੀ, ਇਹਨਾਂ ਨੇ ਸਾਈਨ ਕਰਵਾ ਕੇ ਉਹਨਾਂ ਤੇ ਆਪਣੇ ਕੋਲੋਂ ਹਲਫੀਆ ਬਿਆਨ ਵਗੈਰਾ ਤਿਆਰ ਕਰਵਾ ਰਹੇ ਔਰ ਉਹ ਵੀ ਫੇਕ ਹੈਗੇ ਆ ਹਲਫੀਆ ਬਿਆਨ ਵੀ। ਪੁਲਿਸ ਚੈੱਕ ਕਰਨ ਉਹਨਾਂ ਦੇ ਕਿ ਸਹੀ ਕਾਗਜ਼ ਆ ਕਿ ਨਹੀਂ।
ਹਾਂਜੀ, ਨਰਪ੍ਰੀਤ ਨੇ ਇੱਕ ਦਰਖਾਸਤ ਦਿੱਤੀ ਸੀਗੀ, ਜਿਹਦੇ ਸੰਬੰਧੀ ਉਹਨੇ ਦੱਸਿਆ ਸੀਗਾ ਕਿ ਸਾਡੇ ਨਾਲ ਠੱਗੀ ਹੋਈ ਹੈ 7 7.5 ਲੱਖ ਦੇ ਕਰੀਬ, ਤੇ ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ ਵਿੱਚ ਸਾਨੂੰ ਦੌਰਾਨੇ ਇਨਕੁਆਇਰੀ ਇੱਕ ਐਫੀਡੇਵਿਟ ਵੀ ਮਿਲਿਆ ਵਾ, ਜੋ ਜਾਂਚ ਦਾ ਵਿਸ਼ਾ ਹੈ। ਅਸੀਂ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਜੋ ਵੀ ਹੋਏਗਾ ਦੱਸ ਦਿੱਤਾ ਜਾਏਗਾ ਤੁਹਾਨੂੰ।
ਤੇ ਮੈਡਮ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ 7.5 ਲੱਖ ਦੀ ਠੱਗੀ ਵੱਜੀ ਹੈ ਤੇ ਨਾਲ ਛੇੜਖਾਨੀ ਕੀਤੀ ਗਈ ਹੈ।
ਜੀ।
ਤੇ ਇਹਦੇ ਬਾਰੇ ਜਾਂਚ ਚੱਲਦੀ ਪਈ ਹੈ?
ਹਾਂਜੀ, ਲੜਕੀ ਨੇ ਮੈਨੂੰ ਆਪਣਾ ਪੱਖ ਦੱਸਿਆ ਸੀਗਾ ਵੀ ਅਸੀਂ ਗੱਡੀ 'ਚ ਬੈਠੇ ਸੀਗੇ ਤੇ ਉਹਨੇ ਮੇਰੇ ਲੱਤ ਤੇ ਹੱਥ ਜ਼ਰੂਰ ਲਗਾਇਆ ਸੀਗਾ। ਜਸਟ ਇੰਨਾ ਕੁ ਉਹਨੇ ਮੈਨੂੰ ਵਰਬਲੀ ਦੱਸਿਆ ਸੀਗਾ। ਬਾਕੀ ਜੋ ਵੀ ਇਨਕੁਆਇਰੀ ਦੌਰਾਨ ਸਾਹਮਣੇ ਆਏਗਾ, ਆਪਾਂ ਉਸ ਸੰਬੰਧੀ ਕਾਰਵਾਈ ਕਰਾਂਗੇ।